ਹਾਂਜੀ ਭੈਣੋ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਭੈਣ ਮਿੰਦੋ। ਹੋਰ ਕਿਵੇਂ ਹੋ ਭੈਣੋ, ਠੀਕ ਠਾਕ? ਠੀਕ ਹੀ ਹੋਵੋਗੀਆਂ, ਮੈਂ ਵੀ ਠੀਕ ਹਾਂ। ਮੈਂ ਤਾਂ ਐਂ ਕਹਿੰਦੀ ਸੀ ਭੈਣੇ, ਅੱਜ ਮੈਂ ਬਣਾਉਂਗੀ ਅੰਬ ਦੇ ਅਚਾਰ ਦਾ Vlog. ਤੁਹਾਨੂੰ ਦੱਸੂਗੀ ਵੀ ਅੰਬ ਦਾ ਅਚਾਰ ਕਿਵੇਂ ਪਾਈਂਦਾ। ਹਾਂ, ਤੁਹਾਨੂੰ ਤਾਂ ਪਤਾ ਨਹੀਂ ਨਾ ਹੋਣਾ, ਇਹ ਤਾਂ ਸਾਨੂੰ ਬਲੌਗਰਾਂ ਨੂੰ ਹੀ ਆਉਂਦਾ ਸਾਰਾ ਕੰਮ, ਹੈ ਨਾ? ਹਾਂ, ਅਸੀਂ ਸਾਰੇ ਕੰਮ ਜਾਣਦੇ ਵੀ ਕਿਹੜਾ ਕੰਮ ਕਿਵੇਂ ਕਰੀਦਾ। ਚੱਲ ਤਾਂ ਹੀ ਤਾਂ ਤੁਹਾਨੂੰ ਸਿਖਾਉਂਦੇ ਰਹਿੰਦੇ ਹਾਂ ਅਸੀਂ, ਹੈਂ। ਚੱਲ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਭੈਣੇ ਵੀ ਅੰਬ ਦਾ ਅਚਾਰ ਕਿਵੇਂ ਪਾਈਦਾ। ਤੇ ਅੰਬ ਦਾ ਪਤਾ ਭੈਣੇ ਕੀ ਹੁੰਦਾ ਨੇ? ਤੁਹਾਨੂੰ ਤਾਂ ਅੰਬਾਂ ਦਾ ਵੀ ਨਹੀਂ ਪਤਾ ਹੋਣਾ। ਅੰਬ ਭੈਣੇ ਇੱਕ ਵੱਡੇ ਸਾਰੇ ਦਰਖਤ ਜਿਹੇ 'ਤੇ ਲੱਗਦੇ ਹੁੰਦੇ ਨੇ, ਐਡੇ ਐਡੇ ਹੁੰਦੇ ਨੇ, ਵੱਡੇ ਵੀ ਹੁੰਦੇ ਨੇ, ਛੋਟੇ ਵੀ ਹੁੰਦੇ ਨੇ। ਤੁਸੀਂ ਤਾਂ ਦੇਖੇ ਨਹੀਂ ਹੋਣੇ। ਜਾਂ ਤੁਸੀਂ ਐਂ ਕਰਿਓ ਭੈਣੇ, ਸ਼ਹਿਰੋਂ ਮਿਲ ਜਾਂਦੇ ਨੇ, ਉੱਥੋਂ ਲਿਆਇਓ। ਨਾਲੇ ਕੱਟੇ ਕਟਾਏ ਮਿਲ ਜਾਂਦੇ ਨੇ, ਤੁਹਾਨੂੰ ਕੱਟਣ ਦੀ ਲੋੜ ਨਹੀਂ ਫਾੜੀਆਂ। ਹੋਰ ਹੁਣ ਮੈਂ ਤਾਂ ਫਾੜੀਆਂ ਕਰੀਆਂ ਹੋਈਆਂ ਮੰਗਾ ਲੈਂਦੀ ਹੁੰਦੀ ਹਾਂ। ਹੋਰ ਘਰੇ ਕਿਹੜਾ ਮਾਰੇ ਮੱਥਾ ਭੈਣੇ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਅੰਬ ਦਾ ਅਚਾਰ। ਤੁਸੀਂ ਤਾਂ ਪਰਾਂ ਮਰ ਜਾਓ ਪੁੱਤੇ ਦੀਆਂ ਨੇ ਦੁਖੀ ਕਰ। ਇੱਕ ਤਾਂ ਗਰਮੀ 'ਚ ਮੱਖੀਆਂ ਬਲਾਈ ਲਹੂ ਪੀਂਦੀਆਂ ਨੇ ਪੁੱਤੇ, ਜਮੀ ਨਹੀਂ ਬੈਠਣ ਦਿੰਦੀਆਂ ਟਿਕ ਕੇ। ਅੱਛਾ, ਮੈਂ ਪਹਿਲਾਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ ਭੈਣੇ। ਥੋੜ੍ਹੇ ਦਿਨ ਪਹਿਲਾਂ ਮੈਂ ਪਾ ਲਿਆ ਅੰਬ ਦਾ ਅਚਾਰ। ਅੰਬ ਦੇ ਅਚਾਰ ਨੂੰ ਤਾਂ ਭੈਣੇ ਚੌਥੇ ਕੁ ਦਿਨ ਉੱਲੀ ਲੱਗ ਗਈ। ਮੈਂ ਤਾਂ ਚੱਕ ਕੇ ਸਾਰੀ ਰੂੜੀ 'ਤੇ ਮਾਰਿਆ। ਜਵਾਕਾਂ ਦੇ ਪਿਓ ਨੇ ਇੰਨੀਆਂ ਗਾਲਾਂ ਕੱਢੀਆਂ ਮੈਨੂੰ, ਮੈਂ ਤਾਂ ਚੁੱਪ ਕਰੀ ਖੜੀ ਸੁਣੀ ਗਈ। ਮੈਂ ਕਿਹਾ ਚੱਲ ਭੌਂਕਦਾ ਭੌਂਕੀ ਜਾਣ, ਇਹਦਾ ਕੀ ਹੈ। ਚੱਲ ਮੈਂ ਤਾਂ ਇੰਨਾ ਮੱਥਾ ਮਾਰਿਆ ਸੀ ਭੈਣੇ, ਸਾਰੇ ਬਰਬਾਦ ਵਗ ਗਏ। ਹੋਰ ਹੁਣ ਸਾਨੂੰ ਕੁਛ ਆਉਂਦਾ ਨਹੀਂ ਨਾ ਹੁੰਦਾ ਭੈਣੇ ਬਣਾਉਣਾ, ਅਸੀਂ ਤਾਂ ਇੱਕ ਦੂਜੇ ਦੀਆਂ ਵੀਡੀਓ ਦੇਖ ਕੇ Vlog ਬਣਾਈ ਜਾਂਦੇ ਹਾਂ, ਸਾਡਾ ਕਿਹੜਾ ਕੋਈ ਤਜਰਬਾ ਹੁੰਦਾ। ਚੱਲ ਤੁਸੀਂ ਸਿੱਖ ਲਿਓ ਸਾਥੋਂ, ਚੰਗਾ ਭੈਣੇ। ਆ ਮੈਂ ਤੁਹਾਨੂੰ ਸਿਖਾਉਂਗੀ ਸਾਰਾ ਕੁਛ। ਆ ਦੇਖੋ, ਪਹਿਲਾਂ ਤਾਂ ਉਹਦੇ ਵਿੱਚ ਪੈਂਦਾ ਹੁੰਦਾ ਭੈਣੇ ਇੱਕ ਤਾਂ ਖੋਪੇ ਦਾ ਤੇਲ, ਨਾ ਸੱਚ ਭੈਣੇ ਕੀ ਕਹਿੰਦੇ ਹੁੰਦੇ ਨੇ ਉਹ, ਸਰ੍ਹੋਂ ਦਾ ਤੇਲ ਪੈਂਦਾ ਹੁੰਦਾ ਭੈਣੇ, ਖੋਪੇ ਦਾ ਤਾਂ ਕਾਹਨੂੰ ਪੈਂਦਾ, ਤੁਸੀਂ ਟਿਕ ਜਾਓ ਪੁੱਤੇ ਦੀ, ਮੈਨੂੰ Vlog ਬਣਾ ਲੈਣ। ਹਾਂ, ਉਹ ਪੈਂਦਾ ਹੁੰਦਾ ਭੈਣੇ। ਅਤੇ ਫਿਰ ਉਹਦੇ ਵਿੱਚ ਇੱਕ ਪੈਂਦਾ ਹੁੰਦਾ ਜੀਰਾ, ਸੌਂਫ, ਨੂਣ, ਖਾਸੀਆਂ ਸਾਰੀਆਂ ਲਾਲ ਮਿਰਚ, ਨਾ ਨਾ ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ, ਨੂਣ ਜ਼ਿਆਦਾ ਪੈਂਦਾ ਹੁੰਦਾ ਭੈਣੇ। ਅਤੇ ਉਹਨੂੰ ਫਿਰ ਐਂ ਭੈਣ ਵੱਡੇ ਸਾਰੇ ਭਾਂਡੇ 'ਚ ਐਂ ਗੱਡ ਮੱਡ ਕਰ ਲਵੇ, ਐਂ ਗੱਡ ਮੱਡ ਭੈਣੇ, ਐਂ ਐਂ ਗੱਡ ਮੱਡ ਹੈਂ। ਦੇਖ ਲਿਆ ਵੱਡਾ ਸਾਰਾ ਭਾਂਡਾ ਭੈਣੇ। ਊਂ ਤਾਂ ਭੈਣੇ ਇਹ ਭਈਆਂ ਨੂੰ ਆਟਾ ਗੁੰਨਣ ਵਾਸਤੇ ਦਿੱਤਾ ਹੁੰਦਾ। ਚੱਲ ਮੈਂ ਊਂ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਇਹਦੇ ਵਿੱਚ ਅੰਬ ਦਾ ਅਚਾਰ ਅਤੇ ਤੇਲ ਤੂਲ ਤਾਂ ਨਹੀਂ ਹੈਗਾ ਭੈਣੇ, ਕਿਉਂਕਿ ਮੈਂ ਤਾਂ ਊਈਂ ਮਿੱਟੀ ਦਾ ਅੰਬ ਦਾ ਅਚਾਰ ਪਾਉਣੀ ਹੈ, ਅਸਲੀ ਅੰਬ ਦਾ ਅਚਾਰ ਨਹੀਂ ਨਾ ਪਾਉਂਦੀ। ਹਾਂ, ਫਿਰ ਅਸਲੀ ਪਾਉ ਫਿਰ ਪੈਸੇ ਵਾਲੇ ਖਰਾਬ ਹੋ ਜਾਣਗੇ। ਐਂ ਵੱਡੇ ਸਾਰੇ ਭਾਂਡੇ 'ਚ ਗੱਡ ਮੱਡ ਕਰਕੇ ਸਾਰਾ ਲਟਮ ਪਟਮ ਜਿੰਨਾ ਵੀ ਨੂਣ ਤੇਲ ਮਿਰਚਾਂ ਜੋ ਵੀ ਹੁੰਦਾ ਹੈ, ਸਾਰਾ ਕੁਛ ਐਂ ਗੱਡ ਮੱਡ ਕਰਕੇ ਉਹਦੇ ਵਿੱਚ ਫਿਰ ਅੰਬ ਦੇ ਫਾੜੀਆਂ ਪਾ ਦਿਓ ਜਿਹੜੀਆਂ ਸੁਕਾਈਆਂ ਹੁੰਦੀਆਂ ਨੇ ਭੈਣੇ, ਹੈਂ। ਅਤੇ ਫਿਰ ਉਹਨੂੰ ਪਾ ਦਿਓ ਭਾਈ ਸਾਰਾ ਕੁਛ ਇਕੱਠਾ ਕਰਕੇ ਪਲਾਸਟਿਕ ਦੇ ਡੱਬੇ 'ਚ, ਸਟੀਲ 'ਚ ਨਾ ਪਾਇਓ, ਲੋਹੇ 'ਚ ਨਾ ਪਾਇਓ ਭੈਣੇ, ਖਰਾਬ ਹੋ ਜਾਂਦਾ ਹੈ। ਚਲੋ ਸਿੱਖ ਗਏ ਹੁਣ ਭੈਣੇ? ਹਾਂ, ਐਂ ਸਿੱਖ ਲਿਆ ਕਰੋ ਮੇਰੇ Vlog ਦੇਖ ਕੇ ਸਾਰਾ ਕੁਛ। ਮੈਂ ਤਾਂ ਸਿਖਾਉਂਦੀ ਰਹਿੰਦੀ ਹਾਂ, ਮੈਨੂੰ ਤਾਂ ਬਲਾ ਹੀ ਕੁਛ ਆਉਂਦਾ ਆਉਂਦਾ ਨਹੀਂ ਭੈਣੇ, ਹੋਰਾਂ ਦੀਆਂ ਵੀਡੀਓ ਦੇਖ ਕੇ ਕਰਦੇ ਹੁੰਦੇ ਅਸੀਂ ਸਾਰੇ Vlogger, ਸਾਨੂੰ ਕੁਛ ਨਹੀਂ ਆਉਂਦਾ। ਚੱਲ ਚੰਗਾ ਭੈਣੇ, ਹੁਣ ਮੇਰਾ ਬਾਹਲਾ ਟਾਈਮ ਖਰਾਬ ਹੋਈ ਜਾਂਦਾ, ਨਾਲ ਤੁਹਾਡਾ ਟਾਈਮ ਖਰਾਬ ਹੋਈ ਜਾਂਦਾ ਹੈ। ਹੁਣ ਮੈਂ ਜਾਂਦੀ ਹਾਂ ਭੈਣੇ, ਸਾਰੀਆਂ ਭੈਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਬਾਏ ਬਾਏ। ਜਾਂਦੀ ਹਾਂ ਭੈਣੇ, ਹੈਂ, ਯਾਦ ਰੱਖਿਓ, ਇਹੋ ਜਿਹੇ ਭਾਂਡੇ 'ਚ ਬਣਾ ਲਿਓ, ਹੈਂ। ਆਹੋ, ਚੰਗਾ, ਬਾਏ ਬਾਏ।